ਕੀ ਜੈ! ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਭਾਰਤ ਮਾਤਾ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਕੀ ਜੈ! ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਕੀ ਜੈ! ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ।
ਸਰ, ਇਹ ਜਿਹੜੀ ਤਿਰੰਗਾ ਯਾਤਰਾ ਕੱਢੀ ਗਈ ਹੈ, ਇਹ ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢੀ ਗਈ?
ਅੱਜ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਸਾਡੇ ਰਾਸ਼ਟਰੀ ਅਧਿਅਕਸ਼ ਸ਼੍ਰੀ ਜੇਪੀ ਨੱਡਾ ਜੀ ਔਰ ਪੰਜਾਬ ਪ੍ਰਧਾਨ, ਕਾਰਜਕਾਰਨੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਭਾਰਤ ਵਰਸ਼ ਦੇ ਹਰੇਕ ਜ਼ਿਲ੍ਹੇ ਵਿੱਚ ਤਿਰੰਗਾ ਯਾਤਰਾ ਆਜ਼ਾਦੀ ਦੇ ਦਿਹਾੜੇ ਨੂੰ ਮੁੱਖ ਰੱਖ ਕੇ ਕੱਢੀ ਗਈ ਹੈ। ਅੱਜ ਅਸੀਂ ਫਿਰੋਜ਼ਪੁਰ ਵਿੱਚ ਵੀ ਆਪਣੇ ਆਜ਼ਾਦੀ ਦਿਵਸ ਦਾ, ਦਾ ਨਿੱਘ ਮਾਣਦੇ ਹੋਏ ਇਹ ਤਿਰੰਗਾ ਯਾਤਰਾ ਦਿੱਲੀ ਗੇਟ ਤੋਂ ਲੈ ਕੇ ਪੂਰੇ ਸ਼ਹਿਰ 'ਚ ਘੁੰਮਦੀ ਹੋਈ, ਛਾਉਣੀ ਫਿਰੋਜ਼ਪੁਰ 'ਚ ਘੁੰਮਦੀ ਹੋਈ ਅੱਜ ਸਾਰਾਗੜ੍ਹੀ ਵਿਖੇ ਅਸੀਂ ਸਮਾਪਤੀ ਕੀਤੀ ਹੈ ਤੇ ਇਹ ਆਜ਼ਾਦੀ ਦਾ ਨਿੱਘ ਮਾਣਦੇ ਹੋਏ ਸਾਰੇ ਦੇਸ਼ ਵਾਸੀਆਂ ਨੂੰ ਅਸੀਂ ਵਧਾਈ ਦਿੰਦੇ ਹਾਂ।
ਕੀ ਨਾਮ ਹੈ ਤੁਹਾਡੇ?
ਮੇਰਾ ਨਾਮ ਹਰਿੰਦਰ ਸਿੰਘ, ਜ਼ਿਲ੍ਹਾ ਵਾਈਸ ਪ੍ਰ- ਅ, ਪ੍ਰਧਾਨ ਬੀਜੇਪੀ ਫਿਰੋਜ਼ਪੁਰ।
ਜੀ, ਜਿਹੜੀ ਇਹ ਤਿਰੰਗਾ ਯਾਤਰਾ ਕੱਢੀ ਗਈ ਹੈ, ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢੀ ਗਈ?
ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਦੇਸ਼ ਵਾਸੀਆਂ ਨੂੰ ਉਨਾਸੀਵੇਂ ਵਰ੍ਹੇਗੰਢ ਦੀਆਂ ਸੁਤੰਤਰ ਦਿਵਸ ਦੀਆਂ ਵਧਾਈਆਂ ਦਿੰਦਾ। ਇਹ ਜਿਹੜੀ ਤਿਰੰਗਾ ਯਾਤਰਾ ਹੈ, ਇਹ ਅਸੀਂ ਨਈ ਦਿੱਲੀ ਗੇਟ ਤੋਂ ਲੈ ਕੇ ਬਾਹਰੋਂ ਬਾਹਰ ਸ਼ਹਿਰ ਸਾਰਾ ਘੁੰਮਦੀ ਹੋਈ, ਫਿਰੋਜ਼ਪੁਰ ਛਾਉਣੀ ਤੋਂ ਹੁੰਦੀ ਹੋਈ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਦੇ ਵਿੱਚ ਆ ਕੇ ਸਮਾਪਤੀ ਕੀਤੀ ਹੈ। ਇਹ ਤਿਰੰਗਾ ਯਾਤਰਾ ਵੀ ਹੈ ਤੇ ਅਸੀਂ ਚੌਦਾਂ ਅਗਸਤ ਨੂੰ ਇਹ ਯਾਤਰਾ ਤਾਂ ਕੱਢਦੇ ਹਾਂ ਕਿ ਇਹ ਵਿਭੀਸ਼ਿਕਾ ਦਿਵਸ ਵੀ ਹੈ। ਜਦੋਂ ਸਾਡੇ ਦੇਸ਼ ਨੂੰ ਆਜ਼ਾਦੀ ਮਿਲੀ ਸੀ, ਉਦੋਂ ਇੱਕ ਸਾਨੂੰ ਜ਼ਖਮ ਵੀ ਮਿਲੇ ਸੀ। ਆਜ਼ਾਦੀ ਤੋਂ ਇੱਕ ਦਿਨ ਪਹਿਲਾਂ ਜਦੋਂ ਦੇਸ਼ ਆਜ਼ਾਦ ਹੋਣ ਦੀ ਘੋਸ਼ਣਾ ਹੋਈ ਤੇ ਲੱਖਾਂ ਲੋਕ ਇਹੋ ਜਿਹੇ ਸੀ ਜਿਨ੍ਹਾਂ ਨੂੰ ਆ ਆਜ਼ਾਦੀ ਵਾਲੇ ਦਿਨ ਦੀ ਵਿਭੀਸ਼ਿਕਾ ਸਹਿਣੀ ਪਈ। ਉਹਨਾਂ ਦੇ ਪਰਿਵਾਰਾਂ ਨੂੰ ਵੱਢਿਆ ਗਿਆ, ਟੁੱਕਿਆ ਗਿਆ, ਉਹਨਾਂ ਦੀਆਂ ਲਾਸ਼ਾਂ ਗੱਡੀਆਂ 'ਚ ਭਰ ਭਰ ਕੇ ਹਿੰਦੁਸਤਾਨ ਆਈਆਂ। ਅਤੇ ਇਹ ਆਜ਼ਾਦੀ ਸਾਨੂੰ ਕੋਈ ਮੁਫਤ ਦੇ ਭਾਅ ਨਹੀਂ ਮਿਲੀ। ਇਸ ਆਜ਼ਾਦੀ ਪਿੱਛੇ ਸਾਡੇ ਲੱਖਾਂ ਨੌਜਵਾਨਾਂ ਨੇ ਆਪਣੀ ਜਵਾਨੀ ਕੁਰਬਾਨ ਕਰ ਦਿੱਤੀ, ਤਾਂ ਕਰਕੇ ਅਸੀਂ ਅੱਜ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਤੇ ਅਸੀਂ ਦੇਸ਼ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਇਹ ਆਜ਼ਾਦੀ ਜਿਹੜੀ ਸਾਨੂੰ ਮਿਲੀ ਹੈ, ਇਸ ਆਜ਼ਾਦੀ ਦੀ ਮਹੱਤਤਾ ਨੂੰ ਬਰਕਰਾਰ ਰੱਖੋ, ਸਵਦੇਸ਼ੀ ਅਪਣਾਓ, ਵਿਦੇਸ਼ੀ ਭਜਾਓ, ਕਿਉਂਕਿ ਜੇ ਅਸੀਂ ਵਿਦੇਸ਼ੀ ਸਮਾਨ ਖਰੀਦਾਂਗੇ ਤੇ ਦੁਬਾਰਾ ਫੇਰ ਜਿਵੇਂ ਈਸਟ ਇੰਡੀਆ ਕੰਪਨੀ ਨੇ ਸਾਡੇ ਹਿੰਦੁਸਤਾਨ ਦੇ ਉੱਤੇ ਕਬਜ਼ਾ ਕੀਤਾ ਸੀ ਤੇ ਸਾਡੇ ਵਿਸ਼ਾਲ ਦੇਸ਼ ਦੇ ਦੋ ਟੋਟੇ ਕੀਤੇ ਸੀ, ਕਿਤੇ ਇਹ ਨਾ ਹੋਵੇ ਦੁਬਾਰਾ ਉਹੀ ਚੀਜ਼ ਸਾਨੂੰ ਵੇਖਣੀ ਪਵੇ। ਸਾਡੇ ਨੌਜਵਾਨਾਂ ਨੂੰ ਜਾਗਰਤ ਹੋਣ ਦੀ ਲੋੜ ਹੈ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ, ਵੰਦੇ ਮਾਤਰਮ।